ਇੰਦਰਜੀਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਤਿੰਨਾਂ ਵੀਰਾਂ ਨੂੰ ਗੁਰਫਤਿਹ ਜੀ। ਤੇ ਬਹੁਤ ਵਧੀਆ ਤੁਸੀਂ ਜਾਣਕਾਰੀ, ਵੱਡਮੁੱਲੀ ਜਾਣਕਾਰੀ ਸ਼ੇਅਰ ਕਰ ਰਹੇ ਹੋ ਤੇ ਬੜਾ ਇਹ ਕਾਰਾ ਹੈ ਜਿਹੜਾ ਨਾ ਮੰਦਭਾਗਾ ਕਾਰਾ ਤੇ ਵਰਤ ਜਿਹੜਾ ਵਰਤਾਰਾ ਨਹੀਂ ਹੋਣਾ ਚਾਹੀਦਾ, ਪਰ ਪਤਾ ਨਹੀਂ ਕਿਉਂ ਸਾਡੇ ਬੰਦਿਆਂ ਦੇ ਵਿੱਚ ਵੀ ਅਸੀਂ ਸ਼ਾਰਟਕਟ ਤੇ ਕਹਿ ਲਈਏ ਵੀ ਗਲਤ ਚੀਜ਼ ਨੂੰ ਛੇਤੀ ਅਡਾਪਟ ਕਰਦੇ ਹਾਂ।
ਖਾਲਸਾ ਫਤਿਹ ਜੀ।
ਤੇ ਮੈਂ ਭਾਜੀ ਇੱਕ ਥੋੜੀ ਜੀ, ਮੇਰੇ ਦੋਸਤ ਹੈ, ਉਹ ਵੀ trucking business 'ਚ ਕਾਫੀ ਦੇਰ ਤੋਂ ਇਨਵੋਲਵਮੈਂਟ ਹੈਗੀ ਉਹਨਾਂ ਦੀ, ਤੇ ਉਹਦੇ ਵਿੱਚ ਉਹਨੂੰ ਇੱਕ ਪ੍ਰੋਬਲਮ ਆ ਗਈ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਤੇ ਜੇ ਇਜਾਜ਼ਤ
ਜ਼ਰੂਰ।
ਜੀ।
ਹੋਵੇ ਤਾਂ ਮੈਂ ਕਰ ਸਕਦਾ ਜੀ।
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 ਹਾਂਜੀ।
ਤੇ ਉਹਨਾਂ ਨੇ load ਚੱਕਿਆ ਸੀ ਜੀ ਵੀਹ ਤਰੀਕ ਨੂੰ ਪੈਂਸਿਲਵੇਨੀਆ ਤੋਂ, ਤੇ ਉਹ ਬੰਦਿਆਂ ਨੇ ਜਿਹੜਾ ਪ੍ਰੋਡਕਟ, ਜਿਹੜੀ ਚੀਜ਼ ਰੇਟ ਕਨਫਰਮੇਸ਼ਨ ਜਿਹੜੀ ਸੀਗੀ, ਡਰਾਈਵਰ ਇਨਫੋਰਮੇਸ਼ਨ ਦੇ ਰਿਗਾਰਡਿੰਗ ਨਾ ਲੱਦ ਕੇ ਉਹਨਾਂ ਨੇ ਕੋਈ ਹੋਰ ਚੀਜ਼ ਲੱਦਤੀ, ਠੀਕ ਹੈ ਜੀ, ਜਿਹਦੇ ਕਰਕੇ ਉਹ load ਹੈ ਕੁਦਰਤੀ ਉਹ ਟਰੱਕ ਰਸਤੇ 'ਚ ਕੀ ਹੈ ਕਿ ਕਿਤੇ ਨਾ ਨੈਰੋ ਬ੍ਰਿਜ ਸੀਗਾ, ਛੋਟੀਆਂ ਰੋਡਾਂ ਸੀ ਉੱਥੋਂ ਦੀ, ਤੇ ਉਹ ਪੁਲ 'ਚ ਫਸ ਕੇ ਕਰਕੇ ਉਹ ਉਹਦੇ ਥੱਲੇ ਮਤਲਬ ਕਿ ਸਟਕ ਹੋ ਗਿਆ ਟਰੱਕ ਤੇ ਉਹ ਕ੍ਰੇਨ ਨਾਲ ਕੱਢਣਾ ਪਿਆ, ਤੇ ਕ੍ਰੇਨ ਨੂੰ ਉਹ ਥੱਲੇ ਕ੍ਰਾਸ ਮੈਂਬਰ ਟੁੱਟ ਗਏ ਟ੍ਰੇਲਰ ਦੇ, ਤੇ ਉਹ ਫਿਰ ਕੁਦਰਤੀ ਗੱਲ ਖੁੱਲਦੀ ਖੁੱਲਦੀ ਵੀ ਅਸਲ 'ਚ ਪ੍ਰੋਡਕਟ ਕੀ ਲੱਦਿਆ ਕਿਹੜਾ ਵਾਪਸ ਉਹਨਾਂ ਨੇ ਜਦੋਂ ਬ੍ਰੋਕਰ ਕੋਲੇ ਜਾਂਦੀ ਆ ਸਾਰੀ ਇਨਫੋਰਮੇਸ਼ਨ, ਤੇ ਉਹ ਹੁਣ ਕੀ ਹੈ ਕਿ ਨਾ ਤਾਂ shipper ਹੈ ਜਿਹੜਾ ਉਹ ਆਪਦੀ ਗਲਤੀ ਮੰਨ ਰਿਹਾ ਵੀ ਅਸੀਂ ਗਲਤ ਲੱਦਿਆ, ਡਰਾਈਵਰ ਨੇ ਤਾਂ ਗਲਤੀ ਕੀਤੀ ਸੀ ਜਿਹੜਾ ਉਹਨੇ ਦੇਖਿਆ ਹੀ ਨਹੀਂਗਾ, ਗਲਤੀ ਦੋਵਾਂ ਪਾਸੋਂ ਹੋਈ ਹੈ। ਤੇ ਇਹਦੇ ਵਿੱਚ ਕੀ ਸੋਲੂਸ਼ਨ ਹੈ ਰਮਨ ਭਾਜੀ?
ਸੋਲੂਸ਼ਨ ਤਾਂ ਇਹਦੇ ਵਿੱਚ ਇਹੋ ਹੀ ਹੈ ਜੀ, ਜਿਹੜਾ ਉਹ ਫਰੇਟ ਹੈਗਾ, ਜੇ ਉਹਨਾਂ ਨੇ ਦੇਖੋ ਲੱਦਿਆ shipper ਨੇ ਆ, ਠੀਕ ਹੈ ਨਾ?
ਹਾਂਜੀ।
ਹਾਂ, ਡਰਾਈਵਰ ਨੇ ਚੈੱਕ ਨਹੀਂ ਕੀਤਾ, ਗਲਤੀ ਹੈਗੀ ਆ, shipper ਦੀ ਵੱਡੀ ਗਲਤੀ ਆ, ਠੀਕ ਹੈ ਨਾ?
ਜੀ।
ਬਰਾਬਰ ਦੀ ਗਲਤੀ ਆ। ਸੋ ਇਹਦੇ ਵਿੱਚ ਜਿਹੜਾ ਇਹ ਅਹ, ਸਮਾਨ ਹੈਗਾ, ਉਹ ਜਿਹੜਾ ਡੈਫੀਨਿਟਲੀ ਮੇਰੇ ਖਿਆਲ ਦੇ ਵਿੱਚ ਵਾਪਸ ਜਿੱਥੋਂ ਸ਼ਿਪਿੰਗ ਕੀਤਾ ਆ, ਵਾਪਸ shipper ਕੋਲ ਪਹੁੰਚਣਾ ਚਾਹੀਦਾ। I don't think so ਕਿ ਜਿਹੜਾ ਰਿਸੀਵਰ ਹੈਗਾ, ਜੇ ਸਮਾਨ ਹੀ ਗਲਤ ਲੱਗਿਆ ਲੱਦਿਆ ਤਾਂ ਰਿਸੀਵਰ ਨੇ ਤਾਂ ਲੈਣਾ ਹੀ ਨਹੀਂਗਾ ਉਹ, ਕਿਉਂਕਿ ਉਹਦਾ
ਲੈਣਾ ਹੀ ਨਹੀਂ, ਸਹੀ ਗੱਲ।
ਜੀ।
ਸਮਾਨ ਨਹੀਂਗਾ। ਇਸ ਕਰਕੇ ਉਹ shipper ਦੇ ਕੋਲ ਵਾਪਸ ਜਾਣਾ ਚਾਹੀਦਾ।
ਤੇ ਇਹ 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 ਵਾਪਸ ਕਰਨ ਦੀ ਟਰਾਈ ਕਰ ਰਹੇ ਆ, ਮਗਰ shipper ਉਹਨੂੰ ਚੱਕ ਨਹੀਂ ਰਿਹਾ ਗਾ, ਕਿਉਂਕਿ ਉਹ ਟਰੇਲਾ ਡੈਮੇਜ ਹੋ ਗਿਆ ਜਿਹਦੇ ਚ ਸ਼ਿਪ ਕੀਤਾ ਗਿਆ ਸੀ। ਹੁਣ ਜਿਹੜੀ ਟੋਇੰਗ ਕੰਪਨੀ ਹੈ ਉਹ ਉਹਨੂੰ ਰੀਸਟੋਰਿੰਗ ਦੇ ਪੈਸੇ ਵੀ ਪਾ ਰਹੀ ਹੈ ਔਰ ਉਹਦੇ ਉੱਤੇ ਬਿਲਿੰਗ ਤੁਸੀਂ ਸੋਚ ਵੀ ਨਹੀਂ ਸਕਦੇ ਇੰਨੀ ਬਿਲਿੰਗ ਕੀਤੀ ਹੈ। ਉੱਥੋਂ ਉਹ ਜਿਹੜਾ ਟੋਇੰਗ ਬਿੱਲ ਦਾ ਯਾਰਡ ਸੀਗਾ, ਟੋਇੰਗ ਦਾ ਯਾਰਡ ਸੀ, ਤੇ ਜਿਹੜੀ ਜਿੱਥੋਂ ਦੀ ਇਹ ਇਨਸੀਡੈਂਟ ਹੋਇਆ ਹੈਗਾ, ਐਕਸੀਡੈਂਟ ਹੋਇਆ ਹੈਗਾ, ਉੱਥੋਂ ਦੀ ਸਿਰਫ ਪੱਚੀ ਮਾਈਲ ਡਿਫਰੈਂਸ ਸੀਗਾ ਜੀ ਉਹਦਾ, ਤੇ ਉਹ ਉਹਨਾਂ ਨੂੰ ਪੈਂਤੀ ਹਜ਼ਾਰ ਡਾਲਰ ਪਾ ਰਹੇ ਆ।
ਜਿੱਥੇ ਲੈ ਕੇ ਗਏ ਇੱਥੇ ਤੱਕ।
ਠੀਕ ਹੈ ਜੀ। ਤੇ ਇੰਨੀ ਯਾਨੀ ਕਿ ਦਾਦਾਗਿਰੀ ਕਹਿ ਲਓ ਤੁਸੀਂ, ਬਦਮਾਸ਼ੀ ਹੈ ਟੋਇੰਗ ਕੰਪਨੀ ਵਾਲਿਆਂ ਦੀ। ਤੇ ਫਿਰ ਉਹਨੂੰ ਰੀਸਟੋਰਿੰਗ ਚਾਰ ਸੌ ਪੰਜਾਹ ਡਾਲਰ ਈਚ ਡੇ ਜੇ ਤੁਸੀਂ ਨਹੀਂ, ਹੁਣ ਗਾਂਹ ਲੇਬਰ ਡੇ ਵੀ ਆ ਰਿਹਾ, ਗਾਂਹ ਛੁੱਟੀਆਂ ਵੀ ਆ ਰਹੀਆਂ, ਤੇ ਹਾਂ ਮੈਮੋਰੀਅਲ ਡੇ ਆ ਰਿਹਾ, ਤੇ ਮੈਨੂੰ ਨਹੀਂ ਲੱਗਦਾ ਵੀ ਉਹ ਕੰਪਨੀ ਦੀ ਚੀਕਾਂ ਕਢਾ ਤੀਆਂ ਉਹਨਾਂ ਨੇ।
ਮੈਮੋਰੀਅਲ ਡੇ, ਹਾਂਜੀ।
ਤੇ ਕਹਿ ਲਈਏ ਵੀ ਉਹ ਵਾਪਸ ਨਹੀਂ ਲੈ ਰਹੇ।
ਜੀ
ਉਹ ਤਾਂ ਕਹੇ ਵੀ ਤੁਸੀਂ ਵਾਪਸ ਤਾਂ ਲੈ ਲਓ, ਚਲੋ ਠੀਕ ਹੈ, ਗਲਤੀ ਹੋ ਗਈ, ਕਿਸੇ ਤੋਂ ਵੀ ਹੋ ਸਕਦੀ ਹੈ, ਆਪਾਂ ਇਸ ਗੱਲ ਨੂੰ ਜੇ ਇਹਨੂੰ ਮਿੱਟੀ ਪਾਉਣਾ ਚਾਹੀਏ ਤਾਂ ਮਿੱਟੀ ਪਾ ਸਕਦੇ ਹਾਂ, ਪਰ ਉਹ ਗੱਲ ਨੂੰ ਉਹ ਨਾ ਤਾਂ ਉਹ ਵਾਪਸ ਲੈ ਰਹੇ, ਨਾ ਹੀ ਉਹਨੂੰ ਆਪਦੇ ਟਰੱਕ ਟਰੇਲੇ ਨਾਲ ਹੋਰ ਕਿਸੇ ਨਾਲ ਉਹ ਚੁਕਵਾ ਰਹੇ ਆ ਉੱਥੋਂ।
ਜੀ ਜੀ ਰਮਨ ਜੀ,
ਦੇਖੋ ਜੀ, ਉਹਨਾਂ ਨੇ ਨਹੀਂ ਚੁਕਵਾਉਣਾ ਹੈਗਾ, ਇਹ ਤਾਂ ਕੰਪਨੀ ਦੀ ਰਿਸਪੌਂਸਿਬਿਲਿਟੀ ਆ ਕਿ ਦੂਜੇ ਟ੍ਰੇਲਰ 'ਚ load ਕਰਕੇ ਤੇ they should take it back to them. ਹੁਣ ਉਹ ਗੱਲਾਂ ਦੇ ਵਿੱਚ ਨਹੀਂ ਕੰਮ ਸਰਨਾ ਹੈਗਾ, so it needs to be put on another trailer and take it back to them. ਉਹਨਾਂ ਦੇ ਡੋਰ ਤੇ ਖੜਾ ਭਾਈ, ਠੀਕ ਹੈ ਨਾ?
ਉੱਥੇ ਲੈ ਜਾਓ। ਹੂੰ ਉਹ ਇਹ ਇਹ ਕਰਕੇ ਦੇਖੋ।
So that is something that you need to do. And plus ਉਸ ਤੋਂ ਬਾਅਦ ਦੇ ਵਿੱਚ ਮੈਂ ਕਹੂੰਗਾ ਕਿ ਸ਼ਾਇਦ ਇਸ ਸਿਚੁਏਸ਼ਨ ਦੇ ਵਿੱਚ you know lawyers ਦਾ ਜਿਹੜਾ ਕੰਮ ਹੈਗਾ ਉਹ ਇਨਵੋਲਵ ਹੋ ਜਾਂਦਾ ਹੈ, ਕਿਉਂਕਿ ਜਿਹੜੀਆਂ ਟੋਇੰਗ ਕੰਪਨੀਆਂ ਹੈਗੀਆਂ ਉਹ ਤਾਂ ਰਿਡਿਕੂਲਸ ਹੈਗੀਆਂ, ਉਹਨਾਂ ਦਾ ਤਾਂ ਕੋਈ ਮਤਲਬ ਕਿ ਤੁਸੀਂ ਪੈਂਤੀ ਹਜ਼ਾਰ ਕਹਿ ਰਹੇ ਆ, ਮੈਂ ਕਹਿੰਦਾ।
ਹੂੰ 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 ਇਹ ਪ੍ਰੀਡੇਟਰੀ ਟੋਇੰਗ ਜਿਹੜੀਆਂ ਸੀਗੀਆਂ, ਉਹ ਜਿੱਥੇ ਕਮੈਂਟ ਵੀ ਲੈਂਦੇ ਸੀਗੇ, ਉਹੀ ਹੈ।
ਹਾਂਜੀ, ਕਿਹੜੀ ਸਟੇਟ ਦੇ ਵਿੱਚ ਹੈਗਾ ਜੀ ਹੋਇਆ?
ਪੈਂਸਿਲਵੇਨੀਆ ਦੱਸਦੇ ਸੀ।
ਪੈਂਸਿਲਵੇਨੀਆ ਜੀ, ਪੈਂਸਿਲਵੇਨੀਆ ਦੇ ਵਿੱਚ।
ਹਾਂਜੀ, ਪੈਂਸਿਲਵੇਨੀਆ ਦੇ ਵਿੱਚ। ਸੋ ਹੋਪਫੁਲੀ ਹੋਪਫੁਲੀ ਉਧਰਲੀ ਸਟੇਟ ਦੇ ਵਿੱਚ ਅਜੇ ਮੈਂ ਫਿਰ ਵੀ ਤੁਹਾਡਾ ਬਿੱਲ ਜਿਹੜਾ ਸੁਣ ਕੇ ਪੈਂਤੀ ਹਜ਼ਾਰ ਦਾ ਸੁਣ ਕੇ, ਜੇ ਕ੍ਰੇਨ ਨਾਲ ਕੱਢਿਆ ਹੈਗਾ, ਸਭ ਕੁਝ ਕੀਤਾ ਹੈਗਾ, ਤੇ I think ਮੈਂ ਅਜੇ ਸਟਿਲ ਸੋਚ ਰਿਹਾ ਹੈਗਾ ਕਿ ਪਤਾ ਨਹੀਂ ਬ੍ਰੇਕ ਮਿਲੀ ਹੈਗੀ ਆ, ਨਹੀਂ ਤਾਂ ਅਸੀਂ ਤਾਂ ਲੱਖਾਂ ਦੇ ਵਿੱਚ ਬਿੱਲ ਦੇਖੇ ਹੈਗੇ।
ਅੱਛਾ, ਇੱਥੇ ਰੱਖ, ਉਹ ਬੱਲੇ, ਬਚ ਗਏ ਜੀ ਫਿਰ।
ਹਾਂਜੀ,
ਉਹਦਾ ਟਰੱਕ।
ਨਹੀਂ, ਇਹ ਅਜੇ ਅ- ਅਜੇ ਸਟਿਲ ਮੈਂ ਕਹਿ ਰਿਹਾ ਕਿ ਅਜੇ ਮੈਂ ਲੱਖਾਂ ਦੇ ਵਿੱਚ ਬਿੱਲ ਦੇਖੇ ਆ, ਮਤਲਬ ਜਿਹੜੇ ਆਉਂਦੇ ਆ, ਜਿਹੜੇ ਸਿਰਫ ਟੋ ਕੀਤੇ ਆ, ਮਤਲਬ ਕਿ ਕੋਈ ਕ੍ਰੇਨ ਨਾਲ ਨਹੀਂ ਕੱਢਿਆ, ਕੁਝ ਨਹੀਂ ਕੀਤਾ ਹੈ ਨਾ।
ਵਾਹਿਗੁਰੂ ਵਾਹਿਗੁਰੂ, ਦੱਸ ਯਾਰ, ਇੰਨਾ ਧੱਕਾ ਜੀ।
ਤੇ ਇਹ ਇਹ ਸਟਿਲ ਮੈਂ ਮੇਰੇ ਖਿਆਲ ਦੇ ਵਿੱਚ, ਪਰ ਡੈਫੀਨਿਟਲੀ ਨਹੀਂ, it's it's heart breaking ਆ ਕਿ ਜਦੋਂ ਇਦਾਂ ਦੀ ਸਿਚੁਏਸ਼ਨ ਹੋ ਜਾਂਦੀ ਆ ਕਿਸੇ ਕੰਪਨੀ ਲਈ ਵੀ, it's very hard to you know ਇਹਨੂੰ ਚੀਜ਼ ਨੂੰ ਹੈਂਡਲ ਕਰਨਾ। ਬਟ I think ਕਿ as far as I go, it needs to go back to the shipper.
ਜੀ ਨਿਰਮਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਸਤਿ ਸ੍ਰੀ ਅਕਾਲ ਤਿੰਨਾਂ ਭਰਾਵਾਂ ਨੂੰ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਡਿਸਕਸ ਤਾਂ ਤੁਹਾਡੀ ਬਹੁਤ ਵਧੀਆ ਆ, ਪਰ ਇਹ ਜਿਹੜੀਆਂ ਫਰੋਡੀ ਕਾਲ ਪਾਕਿਸਤਾਨ ਤੋਂ ਆਉਂਦੀਆਂ ਆ, ਹੋਰ ਇੰਡੀਆ ਤੋਂ ਆਉਂਦੀਆਂ ਆ, ਸਾਡੇ ਕੋਲ load ਆ, ਤੁਸੀਂ ਸਾਡੇ ਨਾਲ ਕੰਮ ਕਰੋ, ਉਹਨਾਂ ਦਾ ਕੀ ਹੱਲ ਹੋ ਸਕਦਾ ਆ?
ਅਕਾਲ। ਉਹ ਨਾ ਚੱਕੋ ਜੀ ਉਹਨਾਂ ਨੂੰ।
ਸਿੰਪਲ ਹੱਲ ਹੈ ਜੀ, ਉਹਨਾਂ ਨਾਲ ਕੰਮ ਨਾ ਕਰੋ।
ਨਹੀਂ ਨਹੀਂ, ਕੰਮ ਨਾ ਕਰੋ ਤੁਸੀਂ। ਜਦੋਂ ਉਹ ਗੱਲ ਕਰਦੇ ਆ ਨਾ, ਐਕਚੁਅਲੀ ਮੈਂ ਤੁਹਾਨੂੰ ਦੱਸਦਾ, ਮੈਂ ਨਵੀਂ ਐਮ ਸੀ ਔਨ ਕੀਤੀ ਸੀ ਤੇ ਮੈਨੂੰ ਨਾ ਜਿਹਨਾਂ ਕੋਲ ਮੈਂ ਐਮ ਸੀ ਔਨ ਕਰਾਈ ਸੀ ਗਲੋਬਲ ਟਰੱਕਿੰਗ ਵਾਲਿਆਂ ਕੋਲ, ਉਹ ਮੁੰਡਾ ਮਨੀ ਆ, ਮੈਨੂੰ ਕਹਿੰਦਾ ਵੀ ਐਮ ਸੀ ਮੈਂ ਔਨ ਕਰਾ ਕਰ ਦਿੱਤੀ ਆ ਤੇ ਤੈਨੂੰ ਕਾਲਾਂ ਪੰਦਰਾਂ ਮਿੰਟਾਂ ਵਿੱਚ ਆਉਣੀਆਂ ਸ਼ੁਰੂ ਹੋ ਜਾਣੀਆਂ। ਉਹੀ ਗੱਲ ਹੋਈ, ਮੈਂ ਲੂਇਸ ਰੋਡ ਤੋਂ ਹਾਲੇ ਫਾਈਵ ਤੇ ਨਹੀਂ ਚੜਿਆ ਤੇ ਮੈਨੂੰ ਕਾਲਾਂ ਦੇ ਰੇਲ ਬਣਤੀ ਮੇਰੀ, ਜਾਣੀ ਮੇਰਾ ਦਿਮਾਗ ਖਰਾਬ ਕਰਤਾ ਉਹਦੀ ਕਾਲਾਂ ਕਰ ਕਰ
ਹੂੰ।
ਵੈਲ welcome to trucking ਜੀ।
ਹੈ।
ਨਹੀਂ, ਤੁਸੀਂ ਇੰਨੇ ਸਾਲਾਂ ਤੋਂ ਕਰਦੇ, ਤੁਸੀਂ ਨਵੀਂ ਐਮਸੀ ਕਾਹਦੇ ਖੋਲੀ ਆ?
ਮੈਂ ਉਹਨੀ ਉਹਨੀ ਮੈਨੂੰ ਹੁਣ ਤੱਕ ਵੀ, ਹੁਣ ਹੁਣ ਜਦੋਂ ਕਾਲ ਆਉਂਦੀ ਆ, ਜਦੋਂ ਹੁਣ ਇੱਥੇ ਦੇ ਅੰਗਰੇਜ਼ੀ ਬੋਲਣ ਵਾਲੇ ਬੰਦੇ ਦਾ ਇੱਥੇ ਦੇ ਜੰਮਪਲ ਦਾ ਤੇ ਫੋਰਨ ਦਾ ਬਹੁਤ ਫਰਕ ਆ।
ਉਧਰ ਦੇ ਅੰਗਰੇਜ਼ੀ ਦਾ ਬਹੁਤ ਫਰਕ ਹੁੰਦਾ, ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂ।
ਹਾਂਜੀ ਹਾਂਜੀ, ਸੋ ਪਤਾ ਲੱਗ ਜਾਂਦਾ।
ਉਹ ਜਦੋਂ ਬੋਲਦੇ ਆ, ਮੈਂ ਕਿਹਾ ਯਾਰ ਤੂੰ ਮੇਰੇ ਨਾਲ ਪੰਜਾਬੀ 'ਚ ਗੱਲ ਕਰ ਲਾ ਤੂੰ।
ਹਾਂ।
ਐਵੇਂ ਜ਼ਬਾਨ ਟੇਢੀ ਕਰਨ ਡਿਆ। ਸੋ ਇਹਦਾ ਇਲਾਜ ਤਾਂ ਕੋਈ ਨਹੀਂ ਆ। ਰੋਬੋ ਕਾਲ ਦੇ ਉੱਤੇ ਹੁਣ ਵੋਇਪ ਦੇ ਨਾਲ, ਵੌਇਸ ਓਵਰ ਆਈਪੀ ਦੇ ਨਾਲ ਕਾਲਾਂ ਕਰਨੀਆਂ ਸੌਖੀਆਂ ਇੰਨੀਆਂ ਹੋਈਆਂ ਆ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਚੱਕ ਕੇ ਅ, ਜਿਹੜਾ ਉਹ ਕਰ ਦਿੰਦਾ ਆ। ਤੇ ਉਹਨਾਂ ਨੂੰ ਪਤਾ ਹੈ ਵੀ ਕੋਈ ਨਾ ਕੋਈ ਲਾਲਚ ਦੇ ਵਿੱਚ ਫਸਣਾ ਆ ਤੇ ਫਸਾਈ ਜਾਂਦੇ ਆ ਤੇ ਅਗਲੇ ਰਗੜੀ ਜਾਂਦੇ ਆ ਤੇ ਇੱਥੇ ਰਗੜ ਹੋਈ ਜਾਂਦੇ ਆ।
ਨਵਾਂ ਬੰਦਾ ਹੁੰਦਾ, ਕਈ ਵਾਰੀ ਨਹੀਂ ਪਤਾ ਲੱਗਦਾ ਜੀ।
ਬਿਲਕੁਲ ਨਹੀਂ ਪਤਾ ਲੱਗਦਾ, ਬਿਲਕੁਲ ਜੀ ਰਮਨ ਜੀ।
ਬਿਲਕੁਲ ਜੀ, ਡੈਫੀਨੇਟਲੀ ਜਿਹੜੀ ਇਹ ਚੀਜ਼ ਹੈਗੀ ਆ, ਇਹ ਤਾਂ ਅਸੀਂ ਪਹਿਲਾਂ ਤੋਂ ਇਹੋ ਹੀ ਚੀਜ਼ ਬੜੇ ਚਿਰ ਤੋਂ ਇਹ ਕਹਿ ਰਹੇ ਹਾਂ ਕਿ ਜਦੋਂ ਬਾਹਰੋਂ ਕੋਈ ਕਾਲ ਆਉਂਦੀ ਆ ਤੇ ਸਿੰਪਲ ਉਹਦੀ ਕਹਾਣੀ ਆ ਜੀ, hang up, don't work with them and that's it.
Done.
ਹੋਰ ਕੋਈ ਇਹਦੀ ਚੋਇਸ ਨਹੀਂ ਹੈਗੀ, ਹੋਰ ਕੁਝ ਨਹੀਂ ਹੈਗਾ। ਔਰ ਜਿਹੜੀ ਜਿੰਨਾ ਵੀ
ਬਥੇਰੇ ਬਿੱਲ ਬਣ ਗਏ ਆ ਵੀ ਰੋਬੋ ਕਾਲ ਨਾ ਕਰੋ, ਇਹ ਨਾ ਕਰੋ, ਉਹ ਨਾ ਕਰੋ, ਫਾਈਨ ਹੋਊਗਾ, ਇਹ ਹੋਊਗਾ। ਅਗਲੇ ਕਿੱਥੇ ਡਰਦੇ ਆ? ਅਗਲੇ ਕਿਹੜਾ ਅਮਰੀਕਾ ਜਾਂ ਜਿਹੜਾ ਉਹਨਾਂ ਨੂੰ ਡਰ ਆ ਕੋਈ ਵੀ, ਉਹ ਬਾਹਰੋਂ ਬਾਹਰੋਂ ਹੀ ਕਰੀ ਜਾਂਦੇ ਆ ਸਾਰਾ ਕੁਝ। ਜੀ ਅਮਰੀਕ ਜੀ, ਅਮਰੀਕ ਜੀ, ਸਤਿ ਸ਼੍ਰੀ ਅਕਾਲ।
ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਆਪਾਂ ਗੱਲ ਕਰਦੇ ਸੀਗੇ ਨਾ ਫਰੇਟ ਚੋਰੀ ਹੋਣ ਦੀ,
ਜੀ।
ਹਾਂਜੀ।
ਤੇ ਮੈਂ ਦੇਖਿਆ ਕਿ ਜਿੱਦਾਂ ਆਪਾਂ trucking ਕੰਪਨੀ ਦੇ ਬਾਰੇ ਗੱਲ ਕਰਦੇ ਆ ਕਿ ਕਿਸ ਤਰ੍ਹਾਂ ਕਰਦੇ ਆ, ਐਦਾਂ ਹੀ ਬ੍ਰੋਕਰਾਂ ਦੇ ਵਿੱਚ ਵੀ ਕਈ ਕੰਪਨੀਆਂ ਚੰਗੀਆਂ ਆ, ਕਈ ਮਾੜੀਆਂ ਆ। ਪਹਿਲੀ ਗੱਲ ਤਾਂ ਆਪਣੇ ਤੌਰ ਤੇ ਇਹ ਦੇਖਿਆ ਜਾਏ ਕਿ ਜਿਹੜਾ ਤੁਹਾਡਾ ਐਮ ਸੀ ਐਸ ਇੱਕ ਸੌ ਪੰਜਾਹ ਆ, ਉਹ ਕਰੰਟ ਹੋਵੇ ਤੇ ਕਰੈਕਟ ਹੋਵੇ। ਉਹਦੇ ਵਿੱਚ ਜਿਹੜਾ ਤੁਹਾਡਾ ਤੁਸੀਂ ਫੋਨ ਨੰਬਰ ਪ੍ਰੋਵਾਈਡ ਕੀਤਾ ਆ, ਈਮੇਲ ਪ੍ਰੋਵਾਈਡ ਕੀਤੀ ਆ, ਉਹ ਸਹੀ ਹੋਵੇ, ਕਿਉਂਕਿ ਜਦ ਤੁਸੀਂ ਕਾਲ ਕਰਦੇ ਆ ਰੋਡ load ਬੁੱਕ ਕਰਨ ਨੂੰ, ਤੁਹਾਡੇ ਫੋਨ ਤੋਂ ਹੀ ਉਹ ਆਇਡੈਂਟੀਫਾਈ ਕਰ ਲੈਂਦੇ ਕਿ ਸਹੀ ਕੰਪਨੀ ਤੋਂ ਕਾਲ ਆ ਰਹੀ ਹੈ ਜਾਂ ਨਹੀਂ ਆ ਰਹੀ। ਠੀਕ ਹੈ, ਇੱਕ ਚੀਜ਼ ਇਹ ਹੋ ਜਾਂਦੀ। ਦੂਜੀ ਚੀਜ਼, ਜਿਹੜੇ ਵਧੀਆ ਬ੍ਰੋਕਰ ਹੈਗੇ ਆ, ਉਹ ਹਮੇਸ਼ਾ ਜਿਹੜਾ ਤੁਹਾਡਾ ਐਮ ਸੀ ਐਸ ਇੱਕ ਸੌ ਪੰਜਾਹ ਦੇ ਉੱਤੇ ਈਮੇਲ ਹੈਗਾ ਆ, ਜਿਹੜਾ ਉਹਨਾਂ ਦੇ ਰੈਕੋਰਡ ਦੇ ਵਿੱਚ ਆ, ਉਹ ਰੇਟ ਕਨਫਰਮੇਸ਼ਨ ਉਸ ਹੀ ਈਮੇਲ ਤੇ ਘੱਲਦੇ ਆ, ਦੂਜੀ ਈਮੇਲ ਤੇ ਨਹੀਂ ਘੱਲਦੇ, ਤਾਂ ਕਿ ਕੋਈ ਹੋਰ ਚੋਰੀ ਨਾ ਕਰ ਲਏ। ਤੇ ਮੇਕ ਸ਼ੋਰ ਕਰੋ ਕਿ ਉਹ ਈਮੇਲ ਦੀ ਐਕਸੈਸ ਸਿਰਫ ਤੁਹਾਡੇ ਕੋਲ ਹੈਗੀ ਆ। ਤੇ ਜੇ ਤੁਸੀਂ ਇਹ ਸਿੰਪਲ ਆਪਣਾ ਈਮੇਲ ਵੀ ਮੋਨੀਟਰ ਕਰ ਰਹੇ ਆ, ਤੇ ਜੇ ਕੋਈ ਹੋਰ ਉੱਤੇ load ਬੁੱਕ ਕਰ ਰਿਹਾ, ਤਾਂ ਤੁਸੀਂ ਉਸ ਚੀਜ਼ ਨੂੰ ਇਨ ਟਾਈਮ ਕੈਚ ਕਰ ਸਕਦੇ ਆ। ਠੀਕ ਹੈ, ਮੈਂ ਇਹ ਚੀਜ਼ ਐਕਸਪੀਰੀਅੰਸ ਕੀਤੀ ਹੈਗੀ ਹੈ ਕਿ ਕਈ ਵਾਰ ਹੁਣ ਇੱਕ ਵੱਡਾ ਬ੍ਰੋਕਰ ਵੀ ਹੈਗਾ, ਜੌਨਸਨ ਕਰਕੇ ਹੈਗਾ ਆਪਣਾ ਕੈਲੀਫੋਰਨੀਆ ਦਾ, ਉਹਨਾਂ ਨੇ load ਕਿਸੇ ਨਾਲ ਬੁੱਕ ਕੀਤਾ, ਲਾਸਟ ਵੀਕ ਈਮੇਲ ਮੈਨੂੰ ਕਰ ਦਿੱਤੀ। ਉਹ ਮੈਨੂੰ ਜਦ ਈਮੇਲ ਆਈ, ਮੈਂ ਦੇਖਿਆ, ਮੈਂ ਉਹਨਾਂ ਨੂੰ ਕਾਲ ਕੀਤੀ, ਕਹਿੰਦੇ ਸੌਰੀ, ਸਾਡੇ ਤੋਂ ਗਲਤ ਈਮੇਲ ਦੇ ਉੱਤੇ load ਕੱਲ ਹੋ ਗਿਆ। ਠੀਕ ਹੈ, ਤੇ ਜਦ ਤੁਸੀਂ ਆਪਣੀ ਈਮੇਲ ਮੋਨੀਟਰ ਕਰਦੇ ਆ ਤਾਂ ਤੇ ਬ੍ਰੋਕਰ ਵੀ ਯਾਨੀ ਕਿ ਥੋੜੀ ਜਿਹੀ ਸੇਫਟੀ ਰੱਖਦਾ, ਤਾਂ ਬਹੁਤ ਚਾਂਸਸ ਹੈਗੇ ਕਿ ਇਹ ਫਰਾਡ ਰੋਕੇ ਜਾ ਸਕਦੇ ਆ। ਤੇ ਇੱਕ ਗੱਲ ਹੋਰ ਸੀਗੀ, ਜਿਹੜਾ ਭਾਜੀ ਹੁਣੀ ਕਹਿੰਦੇ ਸੀਗੇ ਨਾ ਕਿ ਜਿੱਦਾਂ trucking ਕੰਪਨੀ ਵਾਲੇ ਪੈਸੇ ਆਪਣੇ ਕੋਲੋਂ ਪਾਈ ਜਾਂਦੇ ਆ। ਆਪਾਂ ਦੇਖਿਆ ਕਿ ਤੁਸੀਂ ਵੀ ਇਹ ਪ੍ਰੋਗਰਾਮ 'ਚ ਸ਼ੇਅਰ ਕਰਦੇ ਆ ਕਿ ਟੈਸਲਾ ਨੇ ਸੋਲਾਂ ਹਜ਼ਾਰ EMPLOYEE ਲੇ ਆਫ ਕਰਤਾ, ਮਾਈਕਰੋਸਾਫਟ ਨੇ ਇੰਨਾ ਕਰਤਾ। ਇਹ ਨਹੀਂ ਹੈਗਾ ਕਿ ਉਹਨਾਂ ਕੰਪਨੀਆਂ ਕੋਲ ਪੈਸਾ ਹੈ ਨਹੀਂ ਕਿ ਉਹ ਸੈਲਰੀ ਨਹੀਂ ਦੇ ਸਕਦੇ।
ਜੀ।
ਉਹ ਬਈ ਤੁਸੀਂ ਵੀ ਈਅਰ ਟੂ ਈਅਰ ਵਰਕ ਕਰਨਾ ਸ਼ੁਰੂ ਕਰੋ। ਜੋ ਪਿੱਛੇ ਤੁਸੀਂ ਬਚਾ ਲਿਆ, put it on a side. ਉਹਨੂੰ ਦੁਬਾਰਾ ਤੁਸੀਂ ਇਹ trucking ਦੇ ਵਿੱਚ ਕਿਉਂ ਪਾਉਂਦੇ ਹੈਗੇ ਆ? ਤੁਸੀਂ ਉਹਨੂੰ ਸਾਈਡ ਤੇ ਰੱਖ ਕੇ ਨਵਾਂ ਫਾਈਨੈਂਸ਼ੀਅਲ ਈਅਰ ਨਵੇਂ ਪਲੈਨਿੰਗ ਦੇ ਨਾਲ ਸ਼ੁਰੂ ਕਰੋ।
ਜੀ।
ਮੇਰੇ ਕੋਲ ਇੱਕ ਟਾਈਮ ਤੇ ਅੱਠ ਟਰੱਕ ਸੀਗੇ, ਅੱਜ ਮੈਂ down to two trucks only, ਤੇ ਮੈਂ ਦੋ ਹਜ਼ਾਰ ਅਠਾਰਾਂ ਦੇ ਬਾਅਦ ਕੋਈ ਨਵਾਂ ਟਰੱਕ ਖਰੀਦਿਆ ਹੀ ਨਹੀਂ ਇਕਵਿਪਮੈਂਟ, ਕਿਉਂਕਿ ਕੋਈ ਸੈਂਸ ਨਹੀਂ ਬਣਦੀ ਸੀ ਲੈਣ ਦੀ। ਤੇ ਪਲੀਜ਼ ਜਿਹੜਾ ਤੁਸੀਂ ਆਪਣਾ ਪੈਸਾ ਹੈਗਾ ਆ, ਉਹਨੂੰ ਸਾਈਡ ਤੇ ਰੱਖੋ।
ਜੀ
Every year put it on the side. ਜੇ ਤੁਸੀਂ ਗਰੋਥ ਤੁਹਾਨੂੰ ਨਜ਼ਰ ਆ ਰਹੀ ਹੈ, ਫੇਰ ਇਨਵੈਸਟ ਕਰੋ, ਨਹੀਂ ਤਾਂ ਜੇ ਜਿੰਨਾ ਤੁਸੀਂ ਬ੍ਰੇਕ ਈਵਨ ਕਰ ਸਕਦੇ ਆ ਉੱਤੇ ਚਲੋ। ਨੈਗੇਟਿਵ 'ਚ ਜਾ ਰਹੇ ਹਨ ਤਾਂ ਕੰਮ ਕਰਨ ਦਾ ਕੋਈ ਲੋੜ ਹੀ ਨਹੀਂ ਹੈ।
ਜੀ ਜੀ, thank you Amrik ਜੀ।
ਧੰਨਵਾਦ।
Thank you.
ਧੰਨਵਾਦ ਜੀ।
ਬਿਲਕੁਲ, ਡੈਫੀਨਿਟਲੀ ਜੀ, ਡੈਫੀਨਿਟਲੀ ਸਹੀ ਗੱਲ ਹੈਗੀ ਆ। ਔਰ ਇਹੋ ਹੀ ਚੀਜ਼ਾਂ ਦੀ ਪ੍ਰੋਬਲਮ ਹੈਗੀ ਆ ਜਿਹੜੀ ਤੁਸੀਂ ਪਹਿਲੀ ਗੱਲ ਕੀਤੀ ਹੈਗੀ ਹੈ ਕਿ ਬ੍ਰੋਕਰ ਦੇ ਨਾਲ ਡਿਊ ਡਿਲੀਜੈਂਸ ਜਿਹੜੀ ਆ, ਡਿਊ ਡਿਲੀਜੈਂਸ ਸਾਡਾ ਕੋਈ ਵੀ ਬੰਦਾ ਕਰਕੇ ਨਹੀਂ ਰਾਜੀ ਹੈਗਾ। ਜਿਹੜੀ ਤੁਸੀਂ ਕਹਿੰਦੇ ਕਿ ਤੁਹਾਡੇ ਈਮੇਲ ਦਾ ਐਕਸੈਸ ਤੁਹਾਡੇ ਕੋਲ ਹੋਣਾ ਚਾਹੀਦਾ, ਸਾਡੇ ਹੁਣ trucking ਕੰਪਨੀ ਈਮੇਲ ਬਣਾਉਂਦੀ ਆ, ਉਹਦਾ ਐਕਸੈਸ ਸਾਡੇ ਪਰਮਿਟ ਵਾਲੇ ਕੋਲ ਵੀ ਹੁੰਦਾ, ਉਹਦਾ ਐਕਸੈਸ ਸਾਡੇ ਡਰੱਗ ਟੈਸਟਿੰਗ ਵਾਲੇ ਕੋਲ ਵੀ ਹੁੰਦਾ, ਉਹਦਾ ਐਕਸੈਸ ਸਾਰਿਆਂ ਕੋਲ ਹੁੰਦਾ, ਠੀਕ ਹੈ ਨਾ। ਸੋ ਇਹ ਚੀਜ਼ਾਂ ਜਿਹੜੀਆਂ ਨਾ, ਇਹ ਚੀਜ਼ਾਂ ਤਾਂ ਸਾਨੂੰ ਸੋਚਣੀਆਂ ਚਾਹੀਦੀਆਂ ਕਿ ਅਸੀਂ, ਕਿਉਂਕਿ ਅਸੀਂ ਆਪਣੇ ਆਪ ਨੂੰ ਸੌਖਾ ਕਰਨ ਦੀ ਥਾਂ ਤੇ ਕਿ ਮੈਨੂੰ ਈਮੇਲ ਚੈੱਕ ਕਰਨੀ ਪਊਗੀ, ਮੈਨੂੰ ਵਿੱਚ ਆਹ ਕਰਨਾ ਪਊ, ਉਹ ਕਰਨਾ ਪਊਗਾ। ਤੁਸੀਂ ਯਕੀਨ ਕਰੋ ਇਸ ਚੀਜ਼ ਦੇ ਉੱਤੇ ਤਾਂ ਐਡੀ ਵੱਡੀ ਪ੍ਰੋਬਲਮ ਆ, ਐਡੀ ਵੱਡੀ ਪ੍ਰੋਬਲਮ ਆ ਕਿ ਜਿਹੜੀ ਕੋਈ ਕਹਿ ਨਹੀਂ ਸਕਦੇ ਕਿ ਜਿਹੜਾ trucking ਕੰਪਨੀ ਵਾਲਾ ਛੋਟੀ owner operator ਹੈਗੇ ਆ, ਉਹਨਾਂ ਦੀਆਂ ਈਮੇਲ ਦਾ ਐਕਸੈਸ ਕਿੰਨੇ ਜਣਿਆਂ ਕੋਲ ਹੁੰਦਾ। ਇਹ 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 ਹੈਰਾਨੀ ਦੀ ਗੱਲ ਹੋਊਗੀ ਤੁਹਾਡੇ ਲਈ ਕਿ ਅੱਜ ਕੱਲ੍ਹ ਈਮੇਲ ਦਾ ਐਕਸੈਸ ਇੰਡੀਆ ਮੇਰਾ ਡਿਸਪੈਚਰ ਬੈਠਾ ਉਹਦੇ ਕੋਲ ਵੀ ਆ, ਪਰਮਿਟ ਵਾਲਾ ਜੀ ਉਹਦੇ ਕੋਲ ਵੀ ਆ, ਜਿਹਨੇ ਆਪਣੀ ਕੰਪਲਾਇੰਸ ਕਰਨੀ ਉਹਦੇ ਕੋਲ ਵੀ ਆ। ਆਹ ਹਾਲਾਤ ਆ ਸਾਡੇ ਕਿ ਅਸੀਂ ਖੁਦ ਉਹ ਕੰਮ ਕਰ ਨਹੀਂ ਸਕਦੇ ਜਾਂ ਕਰਨਾ ਨਹੀਂ ਚਾਹੁੰਦੇ ਜਾਂ ਆਪਣੇ ਆਪ ਨੂੰ ਈਜ਼ੀ ਕਰਨਾ ਚਾਹੁੰਦੇ, ਇਸ ਕਰਕੇ ਅਸੀਂ ਅਗਲੇ ਤੇ ਸਿੱਟ ਦਿੰਦੇ ਹਾਂ, ਉਹਨੂੰ ਐਕਸੈਸ ਦੇ ਦਿੰਦੇ ਹਾਂ। ਸੋ ਇਹ ਪ੍ਰੋਬਲਮ
ਹੂੰ ਆ ਬੈਲ ਮੁਝੇ ਮਾਰ, ਇਹ ਫਿਰ ਗੱਲ ਬਣ ਜਾਂਦੀ।
ਜੀ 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 ਹੰਡਰਡ ਪਰਸੈਂਟ।